ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਸੁਖਪਾਲ ਸਿੰਘ ਗਲਾੜ। ਅੱਜ ਛੱਬੀ ਜਨਵਰੀ ਦਾ ਦਿਨ ਹੈ ਜੀ ਤੇ ਅੱਜ ਦੇ ਦਿਨ ਨੂੰ ਭਾਰਤ ਵਰਸ਼ ਦੇ ਵਿੱਚ ਗਣਤੰਤਰ ਦਿਵਸ ਦੇ ਵਜੋਂ ਮਨਾਇਆ ਜਾਂਦਾ ਹੈ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦਾ ਸੰਵਿਧਾਨ ਲਾਗੂ ਕੀਤਾ ਗਿਆ ਸੀਗਾ। ਉਹ ਸੰਵਿਧਾਨ ਜੋ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਬੜੀ ਮੁਸ਼ੱਕਤ ਕਰਕੇ, ਬੜੀ ਮਿਹਨਤ ਕਰਕੇ ਸਿਰਜਿਆ ਸੀ। ਉਹ ਸੰਵਿਧਾਨ, ਜਿਸ ਸੰਵਿਧਾਨ ਨੇ ਭਾਰਤੀ ਮਨੁਸਮ੍ਰਿਤੀ ਦੇ ਅਨੁਸਾਰ ਸ਼ੂਦਰ ਵਰਗ ਦੇ ਵਿੱਚ ਆਉਂਦੇ ਲੋਕਾਂ ਨੂੰ ਇਨਸਾਫ ਦਿਵਾਉਣਾ ਸ਼ੁਰੂ ਕੀਤਾ, ਭਾਰਤੀ ਔਰਤਾਂ ਨੂੰ ਆਪਣੇ ਹੱਕ ਦਿਵਾਏ, ਪੜ੍ਹਨ ਲਿਖਣ ਦਾ ਹਰੇਕ ਵਰਗ ਨੂੰ ਅਧਿਕਾਰ ਦਿਵਾਇਆ। ਉਹ ਸੰਵਿਧਾਨ ਜਿਹਨੇ ਭਾਰਤੀ ਲੋਕਾਂ ਦੀ ਜੂਨ ਹੀ ਬਦਲ ਕੇ ਰੱਖ ਦਿੱਤੀ, ਜਿਹੜੇ ਲੋਕਾਂ 'ਤੇ ਹਰ ਦਿਨ ਤਸ਼ੱਦਦ ਹੁੰਦੀ ਸੀ, ਜਲੀਲ ਕੀਤਾ ਜਾਂਦਾ ਸੀਗਾ ਇੱਕ ਵਿਸ਼ੇਸ਼ ਵਰਗ ਦੇ ਵੱਲੋਂ ਜੋ ਆਪਣੇ ਆਪ ਨੂੰ ਸਵਰਨ ਸਮਝਦਾ ਸੀ ਅਤੇ ਸਮਝਦਾ ਹੈ। ਜਿਨ੍ਹਾਂ ਲੋਕਾਂ ਨੇ ਇਨਸਾਨੀਅਤ ਵਿੱਚ ਮਤਭੇਦ ਸ਼ੁਰੂ ਕੀਤੇ, ਉਹ ਲੋਕ ਹਰ ਦਿਨ ਭਾਰਤੀ ਮੂਲ ਨਿਵਾਸੀਆਂ ਦੇ ਉੱਤੇ ਬੜੇ ਜ਼ੁਲਮ ਕਰਦੇ ਸੀਗੇ, ਧੀਆਂ ਭੈਣਾਂ ਦੀ ਪੱਤ ਲੁੱਟਦੇ ਸੀਗੇ, ਉਹਨਾਂ ਨੂੰ ਕੱਪੜਾ ਲੀੜਾ ਪਾਉਣ ਦਾ ਅਧਿਕਾਰ ਨਹੀਂ ਸੀਗਾ, ਕਿਸੇ ਵਿਅਕਤੀ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਸੀਗਾ। ਉਹ ਸੰਵਿਧਾਨ ਸੱਚਮੁੱਚ ਜਿਹਨੇ ਭਾਰਤੀ ਮੂਲ ਨਿਵਾਸੀਆਂ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ ਅਤੇ ਅੱਜ ਤੱਕ ਉਹ ਸੰਵਿਧਾਨ ਉਹਨਾਂ ਦੀ ਕਾਨੂੰਨਨ ਤੌਰ 'ਤੇ ਰਾਖੀ ਕਰ ਰਿਹਾ ਹੈ। ਉਸੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਜਿਹੜੀ ਆ ਕਾਨੂੰਨ ਪ੍ਰਣਾਲੀ ਚੱਲ ਰਹੀ ਆ, ਭਾਰਤੀ ਕਾਨੂੰਨ ਪ੍ਰਣਾਲੀ। ਸੋ ਅੱਜ ਭਾਰਤੀ ਮੂਲ ਨਿਵਾਸੀ ਅੱਜ ਦੇ ਦਿਨ ਨੂੰ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਉਂਦੇ ਨੇ, ਇੱਕ ਇਤਿਹਾਸਕ ਦਿਨ ਵਜੋਂ ਮਨਾਉਂਦੇ ਨੇ। ਸੋ ਸੁਖਪਾਲ ਸਿੰਘ ਗਲਾੜ ਵੱਲੋਂ ਸਮੁੱਚੇ ਭਾਰਤ ਵਾਸੀਆਂ ਨੂੰ ਅੱਜ ਦੇ ਇਸ ਛੱਬੀ ਜਨਵਰੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਅਤੇ ਅਸੀਂ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪਿੰਡ ਗਲਾੜ ਦੀ ਧਰਤੀ 'ਤੇ ਡਾਕਟਰ ਬੀ ਆਰ ਅੰਬੇਡਕਰ ਪਾਰਕ ਦੇ ਵਿੱਚ ਸਾਰੇ ਸੱਜਣ ਇਕੱਠੇ ਹੋ ਕੇ, ਪਿੰਡ ਦੇ ਪਤਵੰਤੇ ਬਜ਼ੁਰਗ ਸਾਡੇ ਇਕੱਤਰ ਹੋ ਕੇ ਅੱਜ ਭਾਰਤ ਰਤਨ ਬਾਬਾ ਸਾਹਿਬ ਦਾ ਧੰਨਵਾਦ ਕਰ ਰਹੇ ਹਾਂ ਜੀ। ਸੋ ਜ਼ਰੂਰ ਵੀਡੀਓ ਸ਼ੇਅਰ ਕਰਿਓ ਜੀ, ਮਿਹਰਬਾਨੀ।
ਇੱਧਰ ਆ ਜਾਓ।
ਉਰੇ ਆ ਜਾ ਓਏ।
ਜੈ ਭੀਮ, ਜੈ ਭੀਮ, ਜੈ ਭੀਮ, ਅੱਜ ਵੀ ਜਨਵਰੀ ਹੈ ਤੇ ਗਲਾੜ ਪਿੰਡ ਦੀ ਸਾਰੀ ਸੰਗਤ ਡਾਕਟਰ ਅੰਬੇਡਕਰ ਦੇ ਸਟੈਚੂ ਦੇ ਕੋਲ ਆ ਕੇ ਲੱਡੂ ਵੰਡਣੇ ਨੇ ਤੇ ਆਪਣੇ ਸੰਵਿਧਾਨ ਦੇ ਨਿਰਮਾਤਾ, ਕਾਨੂੰਨ ਦੇ ਮਾਹਿਰ, ਕਾਨੂੰਨ ਦੇ ਰਖਵਾਲੇ ਬੀ ਆਰ ਡਾਕਟਰ ਅੰਬੇਦਕਰ ਜੀ, ਉਹਨਾਂ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ।
ਜੈ ਭਾਰਤ, ਜੈ ਭਾਰਤ, ਜੈ ਭਾਰਤ।
ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਵਰਲਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਭੀਮ, ਜੈ ਭਾਰਤ। ਲੈ ਵੀ ਲੱਡੂ ਲਿਆਓ।
ਵਧੀਆ ਵਧੀਆ ਜੀ। ਆ ਜਾਓ, ਆ ਜਾਓ, ਪੂਰਾ ਮਿਲ ਜਾਣਗੇ ਪ੍ਰਸ਼ਾਦੇ। ਆ ਜਾਓ, ਆ ਜਾਓ, ਆ ਜਾਓ।
ਬਸ ਆ ਗਏ ਜੀ, ਪੰਜ ਸੱਤ ਮਿੰਟਾਂ ਚ।
ਪਹਿਲਾਂ।